ਬਾਰਨ ਅੱਡੇ ਦੇ ਵਿੱਚ ਇਸ ਵਕਤ ਮੌਜੂਦ ਹੈ ਦੋਸਤੋ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਤਿਆਰੀ ਕੀਤੀ ਜਾ ਰਹੀ ਹੈ, ਦੁਕਾਨਾਂ ਨੂੰ ਸਜਾਇਆ ਜਾ ਰਿਹਾ ਹੈ ਤਰ੍ਹਾਂ ਤਰ੍ਹਾਂ ਦੀਆਂ ਰੰਗ ਬਰੰਗੀਆਂ, ਮਤਲਬ ਇਹ ਦੁਕਾਨ ਦੇ ਉੱਪਰ ਦੇਖੋ ਪਟਾਕੇ ਵੀ ਲੱਗੇ ਹੋਏ ਨੇ ਔਰ ਇਹ ਸਾਰਾ ਹੀ ਸਾਜੋ ਸਮਾਨ ਜਿਹੜਾ ਹੈ ਇਹ ਦੀਵਾਲੀ ਨੂੰ ਅਹਿਮ ਮੁੱਖ ਰੱਖਦਿਆਂ ਇਹ ਜਿਹੜਾ ਸਜਾਇਆ ਗਿਆ ਹੈ। ਸੋ ਦੀਵਾਲੀ ਦੇ ਦਿਨਾਂ ਦੇ ਵਿੱਚ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਤਾਂ ਲੋਕ ਜਿਹੜੇ ਨੇ ਇਸ ਤਿਉਹਾਰ ਦੇ ਨਾਲ ਬੜੀ ਸ਼ਿੱਦਤ ਦੇ ਨਾਲ ਜੁੜਦੇ ਨੇ। ਦੁਕਾਨਾਂ ਨੂੰ ਸਜਾਇਆ ਜਾਂਦਾ ਹੈ, ਲੜੀਆਂ ਲਗਾਈਆਂ ਜਾਂਦੀਆਂ ਨੇ, ਇਹ ਪ੍ਰਸ਼ਾਦ ਰੱਖਿਆ ਜਾਂਦਾ ਕਿਉਂਕਿ ਦੀਵਾਲੀ ਦੇ ਮੌਕੇ ਦੇ ਉੱਪਰ ਇਸ ਪ੍ਰਸ਼ਾਦ ਨੂੰ ਬਕਾਇਦਾ ਪੂਜਾ ਕਰਕੇ, ਇਸ ਪ੍ਰਸ਼ਾਦ ਦੇ ਜ਼ਰੀਏ ਪੂਜਾ ਕਰਕੇ ਜਿਹੜੀ ਹੈ ਉਹ ਮਤਲਬ ਆਪਾਂ ਬਾਕੀਆਂ ਰਸਮਾਂ ਕਰੀਦੀਆਂ ਨੇ। ਕਿੰਨੇ ਵਜੇ ਪੂਜਾ ਕਰਦੇ ਆ ਇਸ ਦੀ ਆਪਾਂ? ਕਿੰਨੇ ਵਜੇ ਸ਼ੁਰੂ ਕਰਦੇ ਨੇ
ਦੀਵਾਲੀ ਦੀ? ਆਪਾਂ ਇਹਦਾ ਟਾਈਮ ਹੈ ਜੀ, ਦੇਖੋ ਇਸ ਵਾਰ ਜਿਵੇਂ ਦੀਵਾਲੀ 20 ਦੀ ਵੀ ਹੈ, 21 ਦੀ ਵੀ ਹੈ ਜੀ।
21, ਹਾਂ।
ਹਨਾ ਜੀ, ਦੋ ਦੀਵਾਲੀਆਂ ਹੋ ਗਈਆਂ ਠੀਕ ਹੈ ਜੀ।
ਜੀ।
ਜਿਹੜਾ ਸ਼ੁਭ ਮਹੂਰਤ ਹੈ, ਸ਼ੁਭ ਮਹੂਰਤ 3:15 ਤੋਂ ਸਟਾਰਟ ਹੋ ਰਿਹਾ ਜੀ।
Very good. ਅੱਛਾ, ਦੀਵਾਲੀ ਵੈਸੇ 20 ਦੀ ਹੈ ਕਿ 21 ਦੀ ਹੈ ਤੁਹਾਡੇ ਮੁਤਾਬਕ?
2 ਦਿਨ ਹੈ ਜੀ, ਸਾਡੇ ਮੁਤਾਬਕ 2 ਦਿਨ ਦੀ ਹੈ।
ਦੋ
ਪੂਰੇ ਪਿੰਡਾਂ 'ਚ ਵੀ 2 ਦਿਨ ਦੀ ਕਹਿ ਰਹੇ ਨੇ ਜੀ।
ਅੱਛਾ ਜੀ।
20 ਦੀ ਵੀ, 21 ਦੀ ਵੀ।
20 ਦੀ ਵੀ, ਅੱਛਾ, ਵੈਸੇ ਤਾਂ ਜ਼ਿਆਦਾ ਕਰਕੇ ਕਿਉਂਕਿ 22 ਤਰੀਕ ਦੀ ਦੀਵਾਲੀ ਮੰਨੀ ਹੈ, ਕਿਉਂਕਿ 2 ਤਰੀਕ ਦਾ ਦੁਸਹਿਰਾ ਸੀਗਾ, 20 ਦਿਨ ਬਾਅਦ ਦੀਵਾਲੀ ਹੁੰਦੀ ਹੈ।
21 ਦੀ ਵੀ, 2 ਦਿਨ ਦੀ ਜੀ। ਪਰ ਇਸ ਵਾਰ ਜਿਹੜੀ ਦੀਵਾਲੀ ਹੈ ਆਪਣੀ, ਉਹ ਉਸ 'ਚ ਆ ਗਈ ਜੀ। ਜਿਹੜੀ, ਹਾਂ, 14 'ਚ ਆ ਗਈ।
ਅੱਜ ਆ ਗਈ?
14 ਚ।
ਉਹ ਕੀ ਹੁੰਦਾ ਸਰ?
14 ਸਰ ਏਦਾਂ ਹੁੰਦੀ ਹੈ ਜੀ, ਜਿਹੜੀ ਆਪਣੀ ਉਹ ਹੁੰਦੀ ਹੈ, 14 ਦਿਨ ਦਾ ਮੇਲ ਹੁੰਦਾ ਹੈ।
ਹਾਂ ਹਾਂ
ਅਮਾਵਸਿਆ, ਕਾਰਤਿਕ ਅਮਾਵਸਿਆ ਦੀ ਰਾਤ, ਕਾਰਤਿਕ ਅਮਾਵਸਿਆ ਦੀ ਰਾਤ ਅਸਲ ਬਣ ਰਹੀ ਹੈ ਉਹਦੀ 20 ਦੀ।
ਓਕੇ।
21 ਦੇ ਵਿੱਚ ਅੱਧੇ ਦੋਨਾਂ ਦੇ ਵਿੱਚ ਐਂਡ ਹੋ ਰਹੀ ਹੈ ਜੀ। 21 ਦੀ, ਮਤਲਬ ਕਿ 20 ਦੀ ਸ਼ਾਮ ਨੂੰ ਸਟਾਰਟ ਹੋ ਕੇ ਕਾਰਤਿਕ ਅਮਾਵਸਿਆ 21 ਨੂੰ ਹੋ ਰਹੀ ਹੈ ਜੀ, ਐਂਡ ਹੋ ਰਹੀ ਹੈ ਸਰ।
ਹਾਂ, ਵੈਰੀ ਗੁੱਡ ਬੇਟੇ, ਬਹੁਤ ਨੌਲੇਜ ਹੈ। ਅੱਛਾ, ਕੀ ਕੀ ਸਜਾਇਆ ਹੈ? ਪਟਾਕੇ ਵਗੈਰਾ ਕੀ?
ਜੀ ਹਾਂ, ਪਟਾਕੇ ਵਗੈਰਾ ਸਾਡੇ ਵੱਲੋਂ ਬਹੁਤ ਲਏ ਗਏ ਨੇ ਜੀ।
ਹਾਂ,
ਹੋਲਸੇਲ ਰੇਟ ਤੇ ਆਪਾਂ ਨੂੰ ਪ੍ਰੋਵਾਈਡ ਕੀਤੇ ਜਾਣਗੇ।
ਅੱਛਾ ਜੀ,
ਹੋਲਸੇਲ ਦਾ ਸਾਡਾ ਕੰਮ ਹੈ ਜੀ, ਸਾਰੇ ਦੁਕਾਨਦਾਰਾਂ ਨੂੰ ਸਾਡੀ ਸਪਲਾਈ ਜਾਂਦੀ ਹੈ ਜੀ।
ਅੱਛਾ, ਇਹ ਕੀ ਮਾਲ ਹੈ?
ਹਾਂਜੀ ਹਾਂਜੀ। ਇਹ ਸਰ ਆਹ ਦੇਖੋ ਬਰਫ ਦੇ ਲੱਡੂ ਨੇ ਜੀ, ਕਈ ਉਹ ਵੀ ਪਸੰਦ ਕਰਦੇ ਪਿੰਡਾਂ 'ਚ ਅੱਜ ਕੱਲ੍ਹ ਇਹ ਸਭ ਚੀਜ਼ਾਂ ਚੱਲਦੀਆਂ ਨੇ ਜੀ ਪ੍ਰੋਪਰ।
ਅੱਛਾ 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 ਸਰ, ਗੁੜ ਤੋਂ ਤਿਆਰ ਕੀਤੀਆਂ ਜ਼ਿਆਦਾ ਚੀਜ਼ਾਂ।
ਹਾਂਜੀ ਹਾਂ, ਸਪੈਸ਼ਲ ਪੈਕਿੰਗ ਹੈ ਜੀ, ਆਹ ਦੇਖੋ ਸਪੈਸ਼ਲ ਪੈਕਿੰਗ ਹੈ ਜੀ ਲక్ష్ਮੀ ਵਾਲੇ ਦੀ।
ਹਾਂ, ਇਹ ਗੁੜ ਤੋਂ, ਹਾਂ ਹਾਂ, ਗੁੜ ਤੋਂ, ਬਿਲਕੁਲ ਬਿਲਕੁਲ। ਇਹ ਆਪ ਤਿਆਰ ਕਰਵਾਉਂਦੇ ਹੋ ਕਿ ਬਣਿਆ ਬਣਾਇਆ?
ਇਹ ਨਹੀਂ, ਇਹ ਬਣੇ ਬਣਾਇਆ ਆਂਦਾ ਹੈ, ਲੇਕਿਨ ਅੱਛਾ ਹੈ ਉਹਨਾਂ ਦਾ ਜੋ ਵੀ ਮਾਲ ਜਿਨ੍ਹਾਂ ਦਾ ਅਸੀਂ ਵੇਚ ਰਹੇ ਹਾਂ ਉਹ ਲੱਗਦਾ ਹੈ, ਮਤਲਬ ਬਹੁਤ ਸਾਨੂੰ ਡਿਮਾਂਡ ਆਈ ਹੈ ਦੁਬਾਰਾ ਵੀ, ਦੁਬਾਰਾ ਵੀ ਰਿਪੀਟ ਹੋਇਆ ਜੀ ਡਿਮਾਂਡ ਦੀ।
ਅੱਛਾ, ਹਾਂ ਹਾਂ, ਵਾਹ ਜੀ ਵਾਹ। ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਦੋਸਤੋ। ਇਹ ਸਮਾਨ ਹੋਲਸੇਲ ਦੇ ਉੱਪਰ ਆ, ਪਟਾਕੇ ਲੱਗੇ ਹੋਏ ਨੇ ਔਰ ਜੀ ਜੀ ਜੀ, ਔਰ ਤੁਸੀਂ ਦੇਖੋ ਕਿ ਇਹ ਬਾਰਨ ਦੇ ਵਿੱਚ ਇਸ ਸਮੇਂ ਖੜੇ ਆ ਔਰ ਫੁਲਵਾੜੀਆਂ ਲੱਗੀਆਂ ਹੋਈਆਂ ਨੇ।
ਪਟਾਕੇ ਅਵੇਲੇਬਲ ਨੇ ਆਪਣੇ ਕੋਲ, ਜਿੱਦਾਂ ਟ੍ਰੇਡਿੰਗ
ਕਿਤੇ ਨਾ ਕਿਤੇ ਇਹ ਚੀਜ਼ ਨਾਲ ਜੋੜਨ ਵਾਸਤੇ ਸਾਨੂੰ ਆਕਰਸ਼ਿਤ ਚੀਜ਼ਾਂ ਇਹ ਕਰਦੀਆਂ ਨੇ।
ਹਾਂਜੀ ਹਾਂ,
ਸੋ ਬਿਲਕੁਲ
ਰੰਗੋਲੀ ਦੀ ਕਾਫੀ ਡਿਮਾਂਡ ਹੈ ਸਾਡੇ ਕੋਲ ਸਰ। ਇਹ ਆਰਗੈਨਿਕ ਰੰਗੋਲੀ ਜਿਹੜਾ ਹੱਥ ਵੀ ਨਾ ਖਰਾਬ ਕਰੇ, ਉਹ ਚੀਜ਼ ਅਵੇਲੇਬਲ ਹੈ ਆਪਣੇ ਕੋਲ।
ਜੀ ਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ, ਬਹੁਤ ਬਹੁਤ ਮਿਹਰਬਾਨੀ। ਸੋ ਬਾਰਨ ਅੱਡੇ ਦੇ ਉੱਪਰ ਇਸ ਵਕਤ ਅਸੀਂ ਖੜੇ ਆ ਔਰ ਜਿਹੜੀ ਸ਼ਹੀਦ ਬਾਬਾ ਜੈ ਸਿੰਘ ਖਲਕਟ ਜੀ ਦੇ ਗੁਰਦੁਆਰਾ ਸਾਹਿਬ ਨੂੰ ਜਾਂਦੀ ਹੈ ਰੋਡ, ਔਰ ਤੁਸੀਂ ਦੇਖ ਰਹੇ ਹੋ ਕਿ ਦੀਵਾਲੀ ਨੂੰ ਮੱਦੇਨਜ਼ਰ ਰੱਖਦਿਆਂ ਖਾਨ ਸਾਹਿਬ ਬੈਠੇ ਹੋਏ ਨੇ। ਖਾਨ ਸਾਹਿਬ, ਇੱਕ ਮਿੰਟ ਆਇਓ। ਇਹ ਤੁਸੀਂ ਆਪ ਤਿਆਰ ਕਰਦੇ ਹੋ?
ਅਸੀਂ ਤਾਂ ਜੀ ਮੁੱਲ ਲਿਆਉਂਦੇ ਹਾਂ।
ਅੱਛਾ, ਮੁੱਲ ਲਿਆਉਂਦੇ ਹੋ।
ਹਾਂ
ਤੇ ਕਿਵੇਂ ਲੱਗ ਰਹੀ ਇਸ ਵਾਰ ਦੀਵਾਲੀ, 20 ਦੀ ਹੈ ਕਿ 21 ਦੀ ਹੈ?
ਵੀ ਮੈਨੂੰ ਨਹੀਂ ਪਤਾ।
ਇਹ ਪਤਾ ਨਹੀਂ ਹੈ। ਕੋਈ 20 ਦੀ ਮਨਾਈ ਜਾ ਰਿਹਾ ਹੈ, ਕੋਈ 21 ਦੀ ਮਨਾਈ ਜਾ ਰਿਹਾ ਹੈ।
ਹਾਂ, ਕੋਈ ਹਾਂ ਜੀ,
ਵਿਕ ਰਹੇ ਆ, ਲੋਕ ਖਰੀਦ ਰਹੇ ਆ?
ਮਾ ਖਰੀਦੀ ਜਾਂਦੇ ਨੇ ਵਿੱਚੇ ਨਹੀਂ ਆ ਤੁਹਾਡੇ ਸਾਹਮਣੇ ਦੇਖ ਲੈ ਜਿਹੜਾ।
ਜੀ ਜੀ ਇਹ ਕਿੱਦਾਂ ਕਿੱਦਾਂ ਲਾਏ ਆ ਦੀਵੇ ਜਿਹੜੇ ਇਹ?
ਅੱਜ ਦੀਵੇ ਜੀ 15 ਰੁਪਏ ਦਰਜਨ ਵੀ 20 15।
ਅੱਛਾ, 15 ਰੁਪਈਏ ਵੀ ਹੈ ਤੇ 20 ਰੁਪਈਏ ਵੀ ਹੈ।
ਹਾਂ ਹਾਂ
15 ਰੁਪਈਏ ਹੋਣੇ ਆ ਜਿਨ੍ਹਾਂ ਤੇ ਰੰਗ ਨਹੀਂ ਕੀਤਾ।
ਹਾਂ, ਨਾ।
ਹਾਂ, ਉਹ 15 ਹੈ।
ਹਾਂ ਹਾਂ, 15। ਹਾਂ।
ਤੇ ਨਾਲ ਹੀ ਮੇਰਾ ਵੀਰ ਤੁਸੀਂ ਦੇਖੋ ਕਿ ਪਿਆਜ਼ ਲਾ ਕੇ ਬੈਠੇ ਹੋਏ ਨੇ, ਟਮਾਟਰ ਹੈ, ਆਲੂ ਹੈ, ਲਸਣ ਹੈ, ਅਦਰਕ ਹੈ, ਨਿੰਬੂ ਹੈ। ਵੀਰ ਜੀ, ਕਿੱਦਾਂ ਫਿਰ ਦੀਵਾਲੀ ਇਸ ਵਾਰ? ਆ ਜਾਓ ਉਰੇ।
ਹਾਂਜੀ ਹਾਂ, ਦੀਵਾਲੀ ਹਲਕੀ ਹੈ ਮਹਾਰਾਜ ਦੀ।
ਦੀਵਾਲੀ ਕਿਵੇਂ ਚੱਲ ਰਹੀ ਹੈ ਫਿਰ? ਹਲਕੀ ਕਾਰਨ ਕੀ ਹੈ ਯਾਰ?
ਚੱਕਰ ਬੜਾ ਕੀ ਹੈ ਜੀ, ਦੋ ਦੋ ਦਿਨ ਪੈ ਰਹੇ ਆ, ਕੋਈ 20 ਦੀ ਕਹਿ ਰਿਹਾ, ਕੋਈ 21 ਦੀ ਕਹਿ ਰਿਹਾ।
ਹਾਂ, ਸਿਸਟਮ ਇਹ ਚੱਲ ਰਿਹਾ ਹੈ
ਸਿਸਟਮ ਇਹ ਚੱਲ ਰਿਹਾ ਨਾ ਜੀ, ਪੱਕਾ ਪਤਾ ਹੀ ਨਹੀਂ ਵੀ ਕਿਹੜੇ ਦਿਨ ਆ ਰਹੀ ਆ।
ਫਿਰ ਇਹਦੇ ਕਰਕੇ। ਅੱਛਾ, ਖਰੀਦੋ ਫਰੋਖਤ ਕਿੱਦਾਂ ਕਰ ਰਹੇ ਲੋਕ?
ਹਾਂਜੀ, ਹੈ ਨਹੀਂ ਕੋਈ ਗੱਲਬਾਤ ਨਹੀਂ, ਦੇਖੋ ਸਾਹਮਣੇ ਗੱਲਬਾਤ
ਬਾਜ਼ਾਰਾਂ 'ਚ ਰੌਣਕਾਂ ਹੈ ਜਾਂ? ਹਾਂ, ਸੱਚੀ ਗੱਲ ਹੈ, ਮਤਲਬ ਉਹ ਕਰੇਜ਼ ਹੈ ਨਹੀਂਗਾ।
ਹੈ ਨਹੀਂ, ਹੈ ਨਹੀਂ ਗੱਲਬਾਤ।
ਕੀ ਰੇਟ ਚੱਲ ਰਿਹਾ ਪਿਆਜ਼ ਅੱਜ ਕੱਲ?
ਪਿਆਜ਼ ਚੱਲ ਰਿਹਾ ਜੀ 100 ਰੁਪਏ ਦਾ 4-5 ਕਿਲੋ।
5 ਕਿਲੋ 100 ਰੁਪਏ ਦੇ, ਤੇ ਆਲੂ ਵੀ 100।
ਹਾਂ, ਆਲੂ 5 ਕਿਲੋ।
ਠੀਕ। ਸੋ ਦੋਸਤੋ, ਮੇਰੇ ਵੀਰ ਹੈ, ਇਹਨਾਂ ਨੇ ਵੀ ਦੱਸਿਆ ਕਿ ਦੀਵਾਲੀ ਜਿਸ ਤਰ੍ਹਾਂ ਦੀ ਹੈ ਉਹ ਬੜੀ ਠੰਡੀ ਜਿਹੀ ਦੀਵਾਲੀ ਹੈ। ਔਰ ਇਸ ਰੋਡ ਦੇ ਉੱਪਰ ਇਹ ਸਵੀਟਸ ਦੀ ਸ਼ਾਪ ਹੈ। ਇੱਕ ਵੀਰ ਨੇ, ਦੇਖੋ ਬਾਰਨ ਅੱਡੇ ਦੀ ਇਹ ਦੇਖ ਰਹੇ ਹੋ, ਇਹ ਘਰ ਦੇ ਬਣੇ ਹੋਏ ਇਹਨਾਂ ਦੇ ਮਤਲਬ ਬਿਸਕਿਟ ਨੇ ਔਰ ਅਖਰੋਟ ਨੇ, ਇਹ ਸਾਰਾ ਇਹ ਆਪ ਮਾਲ ਤਿਆਰ ਕਰਦੇ ਨੇ ਔਰ ਸੇਲ ਕਰਦੇ ਨੇ। ਵੀਰ ਜੀ ਸਤਿ ਸ੍ਰੀ ਅਕਾਲ, ਕਿੱਦਾਂ ਆ ਦੀਵਾਲੀ ਮੇਰੇ ਵੀਰ? ਪਹਿਲਾਂ ਤਾਂ ਇਹ ਦੱਸ,
ਠੀਕ ਹੀ ਹੈ ਜੀ ਇਹ ਤਾਂ ਜੀ।
ਮਤਲਬ ਠੀਕ ਹੀ ਹੈ ਜਾਂ ਠੀਕ ਹੈ?
ਠੀਕ ਠੀਕ ਹੈ ਇਹ ਤਾਂ।
ਠੀਕ ਹੈ, ਅਜੇ ਤਾਂ ਸ਼ਾਮ ਨੂੰ ਹੋਊਗਾ ਥੋੜਾ ਰੌਣਕ, ਹਨਾ?
ਕੁਛ ਸ਼ਾਮ ਜਿਹੇ ਨੂੰ ਹੁੰਦਾ ਮਾੜਾ ਮੋਟਾ ਹੀ ਜਾਂਦਾ ਕੋਈ। ਹਾਂ ਹਾਂ,
ਤੇ ਦੀਵਾਲੀ ਵੈਸੇ 21 ਦੀ ਹੈ ਕਿ 20 ਦੀ ਹੈ? 20 ਦੀ ਹੈ ਜਾਂ 21?
ਕੋਈ 21 ਦੀ ਕਹੀ ਜਾਂਦਾ, ਕੋਈ 20 ਦੀ ਕਹੀ ਜਾਂਦਾ ਜੀ।
ਇਹ ਬਸ ਆਹ ਹੀ ਚੱਕਰ ਹੈ।
ਹਾਂ ਜੀ, ਚੱਕਰ ਇਹ ਹੈ ਜੀ।
ਤੇ ਕਿੱਦਾਂ ਚੱਲ ਰਿਹਾ ਸਮਾਨ ਆਪਣਾ ਤਿਆਰ ਬਿਆਰ?
ਬਸ ਚੱਲੀ ਜਾ, ਤਿਆਰ ਕੀਤਾ ਚੱਲ ਰਿਹਾ, ਹੌਲੀ ਹੌਲੀ ਚੱਲੀ ਜਾਂਦਾ ਜੀ ਸਮਾਨ।
ਉਹ ਚੱਲੀ ਜਾਂਦਾ। ਬਰਫੀ ਕੀ ਰੇਟ ਲਾ ਰਹੇ ਹੋ ਤੁਸੀਂ ਬਰਫੀ?
ਹੈ ਜੀ, ਬਰਫੀ ਕੋਈ 350 ਹੈ, 370 ਰੁਪਏ ਹੈ, 360 ਰੁਪਏ ਹੈ।
ਅੱਛਾ, ਇਸ ਵਾਰ ਨਕਲੀ ਸਮਾਨ ਬੜਾ ਤਿਆਰ ਹੋ ਰਿਹਾ ਵੀਰ ਜੀ।
ਆਪਣਾ ਆਪਣਾ ਆਪ ਤਿਆਰ ਕਰਦੇ ਆਪਾਂ ਤਾਂ ਜੀ।
ਵੈਰੀ ਗੁੱਡ, ਮੈਨੂੰ ਪਤਾ ਹੈ, ਮੈਨੂੰ ਪਤਾ ਹੈ।
ਅਸੀਂ ਤਾਂ ਆਪਣਾ ਆਪਣਾ ਤਿਆਰ ਕਰਦੇ ਜੀ ਆਪਣਾ।
ਹਾਂ, ਆਪਣਾ ਤਿਆਰ ਕਰਦੇ ਹੋ। ਔਰ ਕੀ ਲੱਗਦਾ ਕਿ ਇਸ ਵਾਰ ਦੀਵਾਲੀ ਜਿਹੜੀ ਆ, ਲੋਕ ਕਿਉਂਕਿ ਫਲੱਡ ਦਾ ਵੀ ਕਾਫੀ ਨੁਕਸਾਨ ਕੀਤਾ ਫਸਲਾਂ ਦਾ, ਉਹਦੇ ਕਰਕੇ ਵੀ ਫਰਕ ਪਿਆ ਹੈ।
ਉਸ ਨਾਲ ਫਰਕ ਪਿਆ ਜੀ, ਉਸ ਨਾਲ ਫਰਕ ਹੈ ਜੀ।
ਇਹ ਤੁਹਾਡੀ ਆਪਣੀ ਸ਼ਾਪ ਹੈ?
ਬਾਕੀ ਕੱਲ ਪਰਸੋਂ ਮੈਂ ਤਾਂ ਕੰਮ ਕਰਦਾ ਇਹਨਾਂ ਕੋਲ ਜੀ।
ਤੁਹਾਡੀ ਆਪਣੀ? ਅੱਛਾ ਅੱਛਾ ਅੱਛਾ, ਠੀਕ ਹੈ, ਮਿਹਰਬਾਨੀ ਸਰ, ਬਹੁਤ ਬਹੁਤ।
ਠੀਕ ਹੈ ਜਨਾਬ।
ਸੋ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਬਾਰਨ ਅੱਡੇ ਦੇ ਵਿੱਚ ਇਸ ਸਮੇਂ POSU-NAMA ਚੈਨਲ ਦੀ ਟੀਮ ਖੜੀ ਹੈ ਔਰ ਪੂਰਾ ਬਾਰਨ ਅੱਡਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਛੋਟੇ ਛੋਟੇ ਬੱਚੇ ਜਿਹੜੇ ਉਹ ਵੀ ਕਿਤੇ ਨਾ ਕਿਤੇ ਰੋਜ਼ੀ ਰੋਟੀ ਦੇ ਰੋਜ਼ਗਾਰ ਵਾਸਤੇ ਲੱਗੇ ਹੋਏ ਨੇ ਔਰ ਸਾਰਾ ਕੁਝ ਦਿਖਾਇਆ। ਲੇਕਿਨ ਇਸ ਸਮੇਂ ਤੁਸੀਂ ਟੀਵੀ ਸਕਰੀਨ ਦੇ ਉੱਪਰ ਇਹ ਪਟਾਕਿਆਂ ਦਾ ਆਲਮ ਦੇਖ ਰਹੇ ਹੋ ਔਰ ਇਹ ਹੋਲਸੇਲ 'ਚ ਵੇਚਦੇ ਨੇ, ਕਿਸ ਤਰ੍ਹਾਂ ਵੇਚਦੇ ਨੇ ਔਰ ਨਾਲ ਨਾਲ ਇਹ ਇਹਤਿਆਤ ਵਰਤੇ ਵੀ ਕਹਿ ਰਹੇ ਨੇ ਕਿ ਪਟਾਕੇ ਠੀਕ ਹੈ ਦੀਵਾਲੀ ਦਾ ਇੱਕ ਹਿੱਸਾ ਹੈ, ਲੇਕਿਨ ਇੰਨੀ ਸ਼ਿੱਦਤ ਦੇ ਨਾਲ, ਇੰਨੀ ਸਾਵਧਾਨੀ ਦੇ ਨਾਲ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਪਹੁੰਚੇ। ਵੀਰ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰ ਦਾ?
ਮਨੋਜ ਕੁਮਾਰ ਜੀ।
ਮਨੋਜ ਜੀ, ਇਹ ਹੁਣੇ ਹੀ ਸ਼ਾਪ ਖੁੱਲੀ ਲੱਗਦੀ ਹੈ।
ਹਾਂਜੀ ਸਰ, 2.5 ਮਹੀਨੇ ਹੋਏ ਨੇ ਜੀ।
ਅੱਛਾ ਜੀ, ਦੀਵਾਲੀ ਤੋਂ ਪਹਿਲਾਂ ਪਹਿਲਾਂ ਮਹੂਰਤ ਕਰਨਾ ਸੀ, ਇਹ ਸੋਚਿਆ ਹੋਇਆ ਸੀ।
ਹਾਂਜੀ। ਹਾਂਜੀ ਸਰ, ਨਿਊ ਸ਼ਾਪ ਖੋਲੀ ਆਪਾਂ ਜੀ।
ਅੱਛਾ, ਇਹ ਕਿੱਥੋਂ, ਮਤਲਬ ਇਹ ਜਿਹੜਾ ਪਟਾਕੇ ਲਿਆਂਦੇ ਨੇ, ਹੋਲਸੇਲ 'ਚ ਸਪਲਾਈ ਕਰਦੇ ਹੋ ਜਾਂ ਕਿਸ?
ਹਾਂਜੀ। ਨਹੀਂ ਜੀ, ਆਪਾਂ ਰਿਟੇਲ ਦਾ ਹੀ ਕੰਮ ਕਰਦੇ ਹਾਂ।
ਰਿਟੇਲ ਦਾ ਹੀ ਕਰਦੇ ਹੋ, ਹੋਲਸੇਲ ਦਾ ਕੁਝ ਨਹੀਂ।
ਹਾਂਜੀ ਸਰ। ਨਹੀਂ ਨਹੀਂ ਸਰ, ਰਿਟੇਲ ਹੀ ਸਾਰਾ।
ਇਸ ਤੋਂ ਪਹਿਲਾਂ ਕਿੱਥੋਂ ਬਿਲੋਂਗ ਕਰਦੇ ਹੋ, ਸ਼ਹਿਰ ਤੋਂ ਜਾਂ ਪਿੰਡ?
ਮੈਂ ਤ੍ਰਿਪੜੀ ਤੋਂ ਬਿਲੋਂਗ ਕਰਦਾ ਜੀ।
ਅੱਛਾ, ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ।
ਹਾਂਜੀ। ਹਾਂਜੀ ਸਰ, ਤ੍ਰਿਪੜੀ ਤੋਂ ਬਿਲੋਂਗ ਕਰਦੇ ਜੀ।
ਕਿਸ ਤਰ੍ਹਾਂ ਲੱਗ ਰਿਹਾ ਇਸ ਸੀਜ਼ਨ ਜਿਹੜਾ ਹੈ, ਕਿਉਂਕਿ ਇੱਕ ਪਾਸੇ ਮਹਿੰਗਾਈ ਬਹੁਤ ਹੈ ਵੀਰ ਜੀ, ਪੈਸਾ ਬਿਲਕੁਲ ਖਤਮ ਹੋ ਗਿਆ ਹੈ, ਬੜੇ ਬੜੇ ਅਫਸਰ ਜਿਹੜੇ ਆ ਰਿਸ਼ਵਤਾਂ ਲੈ ਲੈ ਕੇ ਆਪਣਾ ਗੁਜ਼ਾਰਾ ਕਰੀ ਜਾਂਦੇ, ਸਾਡੇ ਵਰਗੇ ਗਰੀਬਾਂ ਦਾ ਕੀ ਬਣੂਗਾ?
ਬਿਲਕੁਲ। ਕੁਛ ਨਹੀਂ ਕਹਿ ਸਕਦੇ ਜੀ, ਇਸ ਟਾਈਮ ਮਾਹੌਲ ਬਹੁਤ ਠੰਡਾ ਹੋਇਆ ਪਿਆ ਮਾਰਕੀਟ 'ਚ। ਕੰਮ ਦਾ ਕੁਝ ਕਹਿ ਨਹੀਂ ਸਕਦੇ ਆਪਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਚੱਲੂਗਾ ਦੀਵਾਲੀ ਤੇ।
ਜੀ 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 ਮਾਰਕੀਟ ਠੰਡੀ ਹੈ, ਪਰ ਜਦ ਕਿ ਕੱਲ ਕੇ ਪਰਸੋਂ ਦੀਵਾਲੀ ਆ, 2 ਦਿਨ ਦੀਵਾਲੀ ਹੈ, ਦੀਵਾਲੀ ਨੂੰ ਵੀ ਲੈ ਕੇ ਜਿਹੜਾ ਉਹ ਪੇਚ ਫਸਿਆ ਹੋਇਆ, 20 ਦੀ ਦੀਵਾਲੀ ਕਿ 21 ਦੀ ਦੀਵਾਲੀ ਹੈ?
ਹਾਜੇ ਮਾਰਕੀਟ ਬਹੁਤ ਠੰਡੀ ਹੈ ਇਸ ਤਰ੍ਹਾਂ। ਬਿਲਕੁਲ। ਇਹ 20 21 ਦੀ ਦੀਵਾਲੀ ਕਹਿ ਰਹੇ ਨੇ ਸਰ, 2 ਦਿਨ ਦੀ ਦੀਵਾਲੀ ਕਹਿ ਰਹੇ ਨੇ, ਇੱਕ ਦਿਨ ਦਾ ਕੁਝ ਵੀ ਨਹੀਂ ਬੋਲ ਰਹੇ।
ਅੱਛਾ ਜੀ, ਇਹ 2 ਦਿਨ ਦੀ ਦੀਵਾਲੀ ਕਦੇ ਸੋਚਿਆ ਸੀ ਵੀ ਦੋ ਵੀ ਤਿਉਹਾਰ ਆਉਣਗੇ ਸਰ?
ਹਾਂਜੀ ਸਰ। ਨਹੀਂ ਸਰ ਜੀ, ਬਿਲਕੁਲ ਨਹੀਂ ਸੋਚਿਆ ਜੀ ਕਦੇ। ਆਪਾਂ ਸੋਚੇ 20 ਦੀ ਦੀਵਾਲੀ ਹੋਏਗੀ, ਚਲੋ 20 ਨੂੰ ਆਪਾਂ 2 ਦਿਨ ਪਹਿਲੇ ਪਟਾਕੇ ਲਾ ਦਾਂਗੇ।
ਲਾ ਦਾਂਗੇ।
ਤਾਂ ਹੁਣ 21 ਦੀ ਵੀ ਕਹੀ ਜਾਂਦੇ ਨੇ, 20 ਦੀ ਵੀ ਕਹੀ ਜਾਂਦੇ ਨੇ ਸਰ।
ਜੀ।
ਹਾਂ,
ਅੱਛਾ, ਇਸ ਤੋਂ ਇਲਾਵਾ ਹੋਰ ਕੀ ਕੀ ਲਾ ਰਹੇ ਹੋ ਦੀਵਾਲੀ ਦੇ ਉੱਪਰ ਖਾਸ?
ਆਪਣੇ ਕੋਲ ਸਾਰਾ ਰਾਸ਼ਨ ਹੈ, ਕਰੋਕਰੀ ਹੈ ਸਾਰੀ।
ਜੀ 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 ਜੀ, ਕੋਈ ਨਹੀਂ, ਕੋਈ ਨਹੀਂ।
ਆਜੋ ਅੰਦਰ, ਆਜੋ ਆਜੋ। ਸਾਰਾ ਰਾਸ਼ਨ ਹੈ ਅੰਦਰ ਪੂਰਾ, ਡਰਾਈ ਫਰੂਟਸ ਵਗੈਰਾ ਹੈ, ਬਹੁਤ ਅੱਛੀ ਅਖਰੋਟ ਵਗੈਰਾ ਹੈ, ਕਰੋਕਰੀ ਹੈ।
ਅੱਛਾ, ਕਿਸ ਰੀਜ਼ਨੇਬਲ ਰੇਟਾਂ ਦੇ ਉੱਪਰ ਦਿੰਦੇ ਹੋ ਜਾਂ?
ਬਹੁਤ ਰੀਜਨੇਬਲ ਰੇਟ ਹੈ ਆਪਣੇ, ਮਾਰਕੀਟ ਨਾਲੋਂ ਬਹੁਤ ਘੱਟ।
ਬਹੁਤ ਮਿਹਰਬਾਨੀ ਸਰ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਵਕਤ ਕੱਢਿਆ ਪੋਸੂ ਚੈਨਲ ਨਾਲ, POSU-NAMA ਚੈਨਲ ਦੇ ਨਾਲ ਗੱਲਬਾਤ ਕੀਤੀ।
ਬਿਲਕੁਲ। ਓਕੇ ਸਰ.
ਸੋ ਦੋਸਤੋ, ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਨ ਸਹੋਤਾ ਹੈ, POSU-NAMA ਚੈਨਲ ਲਈ ਬਾਰਨ ਅੱਡੇ ਤੋਂ।